प्यारे बच्चों जिला प्रशासन लुधियाना ਵੱਲੋਂ ਇੱਕ ਮੈਂਟਲ ਹੈਲਥ ਵਾਸਤੇ ਕਿ ਬੱਚਿਆਂ ਨੂੰ ਐਗਜ਼ਾਮਸ ਦੇ ਵੇਲੇ ਐਂਜ਼ਾਈਟੀ ਸਟ੍ਰੈਸ ਦਾ ਸਾਹਮਣਾ ਕਰਨਾ ਪੈਂਦਾ ਉਹਨੂੰ ਨਜਿੱਠਣ ਵਾਸਤੇ ਇੱਕ ਹੈਲਪਲਾਈਨ ਆਸਮਾ ਹੈਲਪਲਾਈਨ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ ਮਾਨਯੋਗ ਮੁੱਖ ਮੰਤਰੀ ਜੀ ਦੇ ਦਿਸ਼ਾ ਨਿਰਦੇਸ਼ ਹੇਠ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਵਿੱਚ ਐਜੂਕੇਸ਼ਨ ਦੇ ਖੇਤਰ ਦੇ ਵਿੱਚ ਕਾਫੀ ਤਰੱਕੀਆਂ ਕੀਤੀ ਜਾ ਰਹੀਆਂ ਆ ਉਹਦੇ ਵਿੱਚ ਇੱਕ ਮੈਂਟਲ ਹੈਲਥ ਐਸਪੈਕਟ ਵੀ ਬੱਚਿਆਂ ਦਾ ਜਿਹੜਾ ਹੈਗਾ ਬਹੁਤ ਇੰਪੋਰਟੈਂਟ ਹੁੰਦਾ ਹੈ ਜਿਸ ਦੇ ਤਹਿਤ ਅਸੀਂ ਇਹ ਉਪਰਾਲਾ ਕੀਤਾ ਹੈਗਾ ਇਹ ਜਿਹੜੀ ਆਸਮਾ ਹੈਲਪਲਾਈਨ ਹੈ ਇਹ 24 ਘੰਟੇ ਫੰਕਸ਼ਨਲ ਹੈ ਤੇ ਨਾਲ ਹੀ ਇਹ ਟ੍ਰਾਇਲਿੰਗੁਅਲ ਫੈਸਿਲਿਟੀ ਹੈ ਜਿਹਦੇ ਵਿੱਚ ਇੰਗਲਿਸ਼ ਪੰਜਾਬੀ ਤੇ ਹਿੰਦੀ ਇਹ ਤਿੰਨਾ ਲੈਂਗੁਏਜਸ ਦੇ ਵਿੱਚ ਟ੍ਰੇਨਡ ਸਾਈਕੋਲੋਜਿਸਟ ਹੈ ਉਹ ਇਹਦੇ ਬਾਰੇ ਮੈਂਟਲ ਹੈਲਥ ਬਾਰੇ ਤੁਹਾਡੀ ਜਿਹੜੀ ਹੈਗੀ ਬੱਚਿਆਂ ਦੀ ਹੈਲਪ ਕਰਨਗੇ ਮੈਂ ਵੀ ਐਗਜ਼ਾਮਸ ਦਿੱਤੇ ਹੈ ਕਿ ਬੋਰਡ ਐਗਜ਼ਾਮ ਵੀ ਦਿੱਤੇ ਹਨ ਕੰਪੀਟੀਟਿਵ ਐਗਜ਼ਾਮ ਵੀ ਦਿੱਤੇ ਹੈਗੇ ਸਾਨੂੰ ਵੀ ਪਤਾ ਹੈ ਕਿਸ ਤਰ੍ਹਾਂ ਦਾ ਮੈਂਟਲ ਸਟ्रेस ਉਸ ਵੇਲੇ ਬੱਚਿਆਂ ਨੂੰ ਹੁੰਦਾ ਹੈ ਤੇ ਉਸ ਦੇ ਤਹਿਤ ਅਸੀਂ ਇਹ ਜਿਹੜੀ ਆਸਮਾ ਹੈਲਪਲਾਈਨ ਹੈ ਉਹ ਲਾਂਚ ਕੀਤੀ ਹੈ ਇਹ ਹੈਲਪਲਾਈਨ ਜਿਹੜੀ ਹੈ ਫ੍ਰੀ ਆਫ ਕਾਸਟ ਹੈ 24 ਆਵਰਸ ਅਵੇਲੇਬਲ ਹੈ ਇਹ ਦਾ ਮੋਬਾਈਲ ਨੰਬਰ ਹੈ ਉਹ ਹੈਗਾ 964647077 ਤੁਸੀਂ ਪਲੀਜ਼ ਮੈਂ ਤੁਹਾਨੂੰ ਬੇਨਤੀ ਕਰਦਾ ਸਰ ਪੇਰੈਂਟਸ ਨੂੰ ਵੀ ਬੇਨਤੀ ਕਰਦਾ ਕਿ ਆਪਣੇ ਬੱਚਿਆਂ ਦੀ ਮੈਂਟਲ ਹੈਲਥ ਨੂੰ ਇਗਨੋਰ ਨਾ ਕਰੀਏ ਜੇ ਤੁਹਾਨੂੰ ਲੱਗਦਾ ਹੈ ਕਿ ਬੱਚੇ ਨੂੰ ਐਂਜ਼ਾਇਟੀ ਹੋ ਰਹੀ ਹੈ, ਸਟ्रेस ਹੋ ਰਿਹਾ ਹੈ, ਕੋਈ ਪ੍ਰੈਸ਼ਰ ਹੋ ਰਿਹਾ ਹੈ, ਪਲੀਜ਼ ਸਾਡੇ ਜਿਹੜੇ ਟ੍ਰੇਨਡ ਸਾਈਕੋਲੋਜਿਸਟ ਨੇ ਉਹਨਾਂ ਦੀ ਮਦਦ ਲਈਏ ਜਿਸ ਕਰਕੇ ਨਾ ਸਿਰਫ ਆਪਾਂ ਬੱਚੇ ਦੀ ਮੈਂਟਲ ਹੈਲਥ ਇੰਪਰੂਵ ਕਰੀਏ, ਬਲਕਿ ਮੈਂਟਲ ਹੈਲਥ ਇੰਪਰੂਵ ਕਰਨ ਦੇ ਨਾਲ-ਨਾਲ ਆਪਾਂ ਜਿਹੜਾ ਹੈਗਾ ਉਹਨਾਂ ਦੇ ਐਗਜ਼ਾਮਸ ਦੇ ਵਿੱਚ ਸਕੋਰ ਵੀ ਵਧਾਈਏ ਔਰ ਬੱਚਿਆਂ ਨੂੰ ਇੱਕ ਕੌਨਫੀਡੈਂਸ ਦਈਏ। ਜਿਸ ਤਰ੍ਹਾਂ ਕੁਝ ਟੈਕਨੀਕਸ ਹੈਗੀਆਂ ਜਿਹੜੀ ਬੱਚੇ ਇਮੀਡੀਟਲੀ ਯੂਜ਼ ਕਰਦੇ ਆ ਜਿਵੇਂ ਕਿ 478 ਬਰੀਥਿੰਗ ਟੈਕਨੀਕ, ਕਹਿੰਦਾ ਭਾਵ ਇਹ ਹੈ ਕਿ 4 ਸੈਕਿੰਡ ਵਾਸਤੇ ਤੁਸੀਂ ਸਾ ਸਤ ਸੈਕਿੰਡ ਵਾਸਤੇ ਸਾਹ ਨੂੰ ਜਿਹੜਾ ਹੈਗਾ ਹੋਲਡ ਕਰਨਾ ਹੈ ਔਰ 8 ਸੈਕਿੰਡ ਵਿੱਚ ਐਕਸਹੇਲ ਕਰਨਾ ਨਹੀਂ ਸਾਹ ਬਾਹਰ ਆਪਾਂ ਛੜਨੀ ਹੈਗੀ ਇਸ ਇਸ ਨੂੰ ਤੁਸੀਂ 3-4 ਵਾਰੀ ਰਿਪੀਟ ਕਰੋਗੇ ਤੁਹਾਨੂੰ ਆਪ ਹੀ ਜਿਹੜਾ ਹੈ ਰਹਿਸਾਸ ਹੋਏਗਾ ਕਿ ਜਿਹੜਾ ਸਟ्रेस ਤੇ ਐਂਜਾਇਟੀ ਲੈਵਲ ਇਕਦਮੀ ਕਮ ਹੋ ਗਿਆ ਹੈ ਨਾਲ ਹੀ ਜੇਕਰ ਕਿਸੇ ਨੂੰ ਕਨਸੈਂਟ੍ਰੇਸ਼ਨ ਲੰਬੇ ਸਮੇਂ ਵਾਸਤੇ ਨਹੀਂ ਕੋਈ ਬੱਚਾ ਕਰ ਸਕਦਾ ਤਾਂ ਫਿਰ ਉਹਦੇ ਵਾਸਤੇ ਕੋਮੈਟ੍ਰੋ ਟੈਕਨੀਕ ਹੈ ਇਹਦੇ ਵਿੱਚ ਜਿਹੜਾ ਹੈਗਾ तुसी जिस तरह भी पच्ची मिनट लगातार पढ़ाई करो फिर पां छह मिनट आप ब्रेक ले ब्रेक लै लो तो आप पढ़ाई करते है है है, हैं ना सिर्फ अपनी मैंटल हैल्थ उ जो है बैटर रहता है बल्कि सू एक दूजे एनवायरमेंट का भी जाण होंगे जिस करके मैटल हैल्थ एंगजाइटी जी घट होंगी है लास्ट बट नॉट द लीसट पॉजिटिव अफरमे टैक्निक जिद तहत असी अपने आप को घट नहीं समझना आप कहना है कि हाँ आप हंड्रेड परसेंट दे रहा मेरा रिजल्ट भी चंगा होगा ਆਮ ਬਣੋਫ ਦੀ ਬੈਸਟ ਪਰਫਾਰਮੈਂਸ ਤੇ ਮੈਂ ਮਿਹਨਤ ਕੀਤੀ ਹੈ ਤੇ ਮੇਰੀ ਮਿਹਨਤ ਦੇ ਮੈਨੂੰ ਨੰਬਰ ਮਿਲਣਗੇ ਮੈਂ ਆਸ ਕਰਦਾ ਤੇ ਉਮੀਦ ਕਰਦਾ ਕਿ ਇਹ ਜਿਹੜੀ ਹੈਲਪ ਲਾਈਨ ਜ਼ਿਲ੍ਹਾ ਪ੍ਰਸ਼ਾਸਨ ਲੁਧਿਆਣਾ ਵੱਲੋਂ ਚਲਾਈ ਜਾ ਰਹੀ ਹੈ ਇਹਦਾ ਲਾਭ ਵੱਧ ਤੋਂ ਵੱਧ ਲੁਧਿਆਣਾ ਦੇ ਬੱਚੇ ਐਗਜ਼ਾਮ ਟਾਈਮ ਦੇ ਵਿੱਚ ਲੈਣਗੇ ਤੇ ਲੁਧਿਆਣਾ ਦੇ ਬੱਚੇ ਆਪਣੇ ਬੋਰਡ ਐਗਜ਼ਾਮਸ ਦੇ ਵਿੱਚ ਲਾ ਕੇ ਜ਼ਿਲ੍ਹੇ ਦਾ ਨਾਮ ਵੀ ਉੱਤੇ ਕਰਨਗੇ ਥੈਂਕ ਯੂ